ਪੰਜਾਬ ਦੇ ਵਿੱਚ ਆਂਡਿਆਂ ਦੇ ਚੋਰੀ ਹੋਣ ਦੀ ਘਟਨਾ ਨੇ ਮੇਰਾ ਖਿਆਲ ਆ ਵੀ ਸਾਰਿਆਂ ਦਾ ਧਿਆਨ ਖਿੱਚਿਆ ਵੀ ਆਂਡਿਆਂ ਵਾਲੀਆਂ ਛੇ ਟਰੇਆਂ ਚੱਕ ਕੇ ਲੈ ਗਏ, ਇੱਕੀ ਸੌ ਰੁਪਈਏ ਦਾ ਸਮਾਨ ਚੱਕ ਕੇ ਲੈ ਗਏ। ਫਿਰ ਉਸ ਤੋਂ ਬਾਅਦ ਵੀਡੀਓ ਇਹ ਆ ਗਈ ਜੀ ਕਿ ਉਹ ਰਾਤ ਨੂੰ ਮੁੜ ਕੇ ਆਏ ਤੇ ਉਦੋਂ ਮਾਲਕ ਨੇ ਫੋਨ ਨਹੀਂ ਚੱਕਿਆ। ਉਹਨੇ ਗੱਲ ਕਹੀ ਕਿ ਹੁਣ ਤੁਹਾਡੀ ਵੀਡੀਓ ਵਾਇਰਲ ਹੋ ਗਈ ਆ। ਫਿਰ ਉਹ ਅਗਲੇ ਦਿਨ ਇੱਕੀ ਸੌ ਜਮ੍ਹਾਂ ਪੰਜ ਸੌ, ਯਾਨੀ ਕਿ ਪੰਜ ਸੌ ਰੁਪਈਆ ਇਨਾਮ ਵੀ ਦੇ ਕੇ ਗਏ ਆ। ਪੰਜਾਬ ਦੇ ਲੋਕਾਂ ਨੇ ਇਹਨੂੰ ਇੰਨਾ ਕੁ ਵਾਇਰਲ ਕੀਤਾ, ਇੰਨਾ ਕੁ ਵਾਇਰਲ ਕੀਤਾ ਵੀ ਸੱਚੀ ਮੁੱਚੀ ਭਾਵੇਂ ਤੁਸੀਂ ਕੈਨੇਡਾ ਬੈਠੇ ਹੋ, ਭਾਵੇਂ ਅਮਰੀਕਾ ਬੈਠੇ ਹੋ, ਭਾਵੇਂ ਮਨੀਲਾ 'ਚ ਬੈਠੇ ਹੋ, ਭਾਵੇਂ ਕਿਤੇ ਹੋਰ ਆ, ਵੀ ਚਰਚਾ ਦੇ ਵਿੱਚ ਰਹੀ ਆ ਵੀ ਯਾਰ ਪੰਜਾਬ ਦੇ ਵਿੱਚ ਇੱਕ ਆਂਡਾ ਕਾਂਡ ਵਾਪਰ ਗਿਆ, ਪੰਜਾਬ ਦੇ ਵਿੱਚ ਆਂਡੋ ਆਂਡੀ ਵੀਡੀਓ ਬਣੀਆਂ ਪਈਆਂ। ਹੁਣ ਤਾਂ ਲੋਕਾਂ ਨੇ ਚੁਟਕਲੇ ਬਣਾਉਣੇ ਸ਼ੁਰੂ ਕਰਤੇ, ਕਹਿੰਦੇ ਵੀ ਉਹਨਾਂ ਨੇ ਨਾਂ ਦੀ ਅੱਲ ਪੱਕ ਜਾਣੀ ਆ ਵੀ ਭਾਈ ਇਹ ਆਂਡਾ ਚੋਰ ਹਨ, ਆਂਡਾ ਚੋਰ ਹਨ। ਪਰ ਮੈਨੂੰ ਇਸ ਗੱਲ ਦੇ ਉੱਤੇ ਹੈਰਾਨੀ ਨਹੀਂ ਹੋਈ ਕਿ ਭਾਈ ਪੰਜਾਬੀਆਂ ਨੇ ਇਸ ਵੀਡੀਓ ਨੂੰ ਇੰਨੀ ਵਾਇਰਲ ਕਿਉਂ ਕੀਤਾ, ਕਿਉਂਕਿ ਮੈਨੂੰ ਇਸ ਗੱਲ ਦਾ ਪਤਾ ਜੀ ਕਿ ਪੰਜਾਬੀ ਤਿੰਨ ਕੁ ਦਿਨ ਦੇ ਲਈ ਨਾ ਜਿਵੇਂ ਕੋਈ ਉਬਾਸੀ ਆਉਂਦੀ ਹੁੰਦੀ ਆ ਜਾਂ ਕੋਈ ਅਚਾਨਕ ਅੰਦਰੋਂ ਕੋਈ ਗੁਬਾਰ ਉੱਠਦਾ ਹੁੰਦਾ ਵੀ ਉਹ ਤਿੰਨ ਕੁ ਦਿਨ ਕਿਸੇ ਵੀ ਚੀਜ਼ ਨੂੰ ਇਵੇਂ ਵਾਇਰਲ ਕਰਦੇ ਹੁੰਦੇ, ਬਾਅਦ ਦੇ ਵਿੱਚ ਕਿਸੇ ਹੋਰ ਚੀਜ਼ ਦੇ ਪਿੱਛੇ ਪੈ ਜਾਂਦੇ ਹੁੰਦੇ ਆ। ਜਦੋਂ ਆਪਾਂ ਆਹ ਗੱਲ ਕਰ ਰਹੇ ਆ, ਪੰਜਾਬੀ ਕੋਈ ਨਾ ਕੋਈ ਹੋਰ ਚੀਜ਼ ਲੱਭ ਰਹੇ ਹੋਣੇ ਵੀ ਸੋਸ਼ਲ ਮੀਡੀਆ ਦੇ ਉੱਤੇ ਆਪਾਂ ਹੁਣ ਇਹਦੇ ਪਿੱਛੇ ਪੈ ਜਾਈਏ, ਇਹਦੇ ਮਗਰ ਪੈ ਜਾਈਏ। ਜਿਹੜੇ ਮੀਡੀਏ ਵਾਲੇ, ਮੇਰੀ ਹੁਣ ਗੱਲ ਹੈਗੀ ਜੀ ਮੀਡੀਆ ਨਾਲ ਸੰਬੰਧਿਤ, ਜਿਹੜੇ ਮੀਡੀਏ ਦੇ ਵੱਖ-ਵੱਖ ਅੰਗ ਭਲਾਈਆਣੇ ਪਿੰਡ ਦੇ ਵਿੱਚ ਗਏ, ਉੱਥੇ ਆਂਡਿਆਂ ਨੂੰ ਵੇਚਣ ਵਾਲੇ ਦੀ ਇੰਟਰਵਿਊ ਕੀਤੀ, ਜਿਨ੍ਹਾਂ ਨੇ ਉਹ ਮੁੰਡਾ ਜਿਹੜਾ ਕਿ ਬਾਅਦ ਦੇ ਵਿੱਚ ਇੱਕੀ ਸੌ ਰੁਪਈਆ ਦੇਣ ਆਇਆ, ਜਿਹਨੇ ਕਿ ਆਪਣੀ ਇੰਟਰਵਿਊ ਦਿੱਤੀ ਹੈ, ਤੇ ਮੀਡੀਆ ਵਾਲੇ ਤੇ ਵਲੌਗਰ ਬਹੁਤ ਸਾਰੇ ਜਿਹੜੇ ਕਿ ਉੱਥੇ ਦਰਜਨਾਂ ਦੀ ਗਿਣਤੀ ਦੇ ਵਿੱਚ ਪਹੁੰਚੇ, ਪੁੱਛਿਆ ਵੀ ਭਾਈ ਤੂੰ ਆਂਡੇ ਚੱਕ ਕੇ ਕਿਉਂ ਭੱਜਿਆ ਸੀ? ਉਹਨੇ ਕਿਹਾ ਜੀ ਮੈਂ ਤਾਂ ਗਿਆ ਸੀ, ਇਹ ਗੂਗਲ ਪੇ ਤੇ ਪੈਸੇ ਨਹੀਂ ਸੀ ਪਏ ਹੋਏ, ਫਿਰ ਸਾਡੇ ਕੋਲੇ ਵਾਪਸ ਆ ਗਏ। ਉਹਨੂੰ ਪੁੱਛਿਆ ਮਾਲਕ ਨੂੰ ਵੀ ਭਾਈ ਤੂੰ ਇਦਾਂ ਕੈਮਰੇ ਕਿਉਂ ਲਾਏ ਸੀ, ਇੱਥੇ ਆਂਡਾ ਚੋਰੀ ਦੀ ਘਟਨਾ ਕਿਵੇਂ ਵਾਪਰੀ ਆ? ਜਿਨ੍ਹਾਂ ਨੂੰ ਇਸ ਗੱਲ ਦੇ ਉੱਤੇ ਬਹੁਤ ਵੱਡੀ ਚਿੰਤਾ ਲੱਗੀ ਵੀ ਯਾਰ ਇੱਕੀ ਸੌ ਰੁਪਈਏ ਦਾ ਡਾਕਾ ਪੈ ਗਿਆ, ਇੱਕੀ ਸੌ ਰੁਪਈਏ ਨੇ ਪੰਜਾਬੀ ਬਦਨਾਮ ਕਰਤੇ, ਇੱਕੀ ਸੌ ਰੁਪਈਏ ਪਿੱਛੇ ਆਹ ਗੱਲ ਹੋ ਗਈ ਆ, ਛੇ ਟਰੇਆਂ ਦੇ ਪਿੱਛੇ ਆਹ ਗੱਲ ਹੋ ਗਈ ਆ। ਉਹਨਾਂ ਪੰਜਾਬੀਆਂ ਨੂੰ, ਉਹਨਾਂ ਵਲੋਗਰਾਂ ਨੂੰ, ਉਹਨਾਂ ਮੀਡੀਆ ਵਾਲਿਆਂ ਨੂੰ ਮੇਰੀ ਇੱਕ ਬੇਨਤੀ ਆ ਕਿ ਕੀ ਤੁਹਾਨੂੰ ਇਸ ਗੱਲ ਦਾ ਪਤਾ ਜੀ ਕਿ ਇੱਕ ਬੰਦਾ ਚਾਰ ਸੌ ਫੁੱਟ ਉੱਚੇ ਟਾਵਰ ਦੇ ਉੱਤੇ ਬੈਠਾ ਗਿਆਰਾਂ ਅਕਤੂਬਰ ਤੋਂ, ਉਹਦਾ ਨਾਂ ਹੈ ਜੀ ਗੁਰਜੀਤ ਸਿੰਘ ਖਾਲਸਾ। ਇਹ ਜਿਹੜੇ ਮੀਡੀਆ ਵਾਲੇ ਆਂਡਾ ਚੱਕਣ ਵਾਲੇ ਦੇ ਪਿੱਛੇ ਪਏ ਆ ਜਾਂ ਜਿਹਦੇ ਆਂਡੇ ਚੋਰੀ ਹੋਏ ਆ ਉਹਦੇ ਪਿੱਛੇ ਪਏ ਆ, ਉਹਨਾਂ ਨੇ ਆਪਣੀਆਂ ਗੱਡੀਆਂ ਉਧਰਲੇ ਪਾਸੇ ਕਿਉਂ ਨਹੀਂ ਲਿਜਾਣੀਆਂ ਠੀਕ ਸਮਝੀਆਂ, ਸਮਾਣੇ ਦੇ ਵੱਲੋਂ ਕਿਉਂ ਨਹੀਂ ਗਏ? ਇਸ ਵੇਲੇ ਡੱਲੇਵਾਲ ਹੋਰੀ ਆਪਾਂ ਜਾਣਦੇ ਕਿ ਮਰਨ ਵਰਤ ਦੇ ਉੱਤੇ ਆ, ਕਿਸੇ ਵੀ ਵੇਲੇ ਮੌਤ ਦੀ ਖਬਰ ਆ ਸਕਦੀ ਆ, ਇਹਨਾਂ ਨੂੰ ਉਹ ਥਾਂ ਕਿਉਂ ਨਹੀਂ ਦੱਸੀ ਗਈ? ਹੁਣ ਇੱਕ ਸਵਾਲ ਇਹ ਆ, ਇਸ ਵੇਲੇ ਕਈ ਥਾਵਾਂ ਦੇ ਉੱਤੇ ਸੰਘਰਸ਼ ਚੱਲ ਰਿਹਾ, ਉਹਨਾਂ ਥਾਵਾਂ ਦੇ ਉੱਤੇ ਮੀਡੀਆ ਵਾਲੇ ਸਾਡੇ ਭੈਣ ਭਰਾ ਕਿਉਂ ਨਹੀਂ ਪਹੁੰਚਦੇ? ਕਿਉਂਕਿ ਉੱਥੋਂ ਜਾਂ ਤਾਂ ਵਿਊ ਨਹੀਂ ਆਉਣੇ ਜਾਂ ਫਿਰ ਉਹ ਚਟਕਾਰੇ ਵਾਲਾ ਨਹੀਂ ਆ, ਚਟਕਾਰੇ ਵਾਲਾ ਮਸਲਾ ਨਹੀਂ ਆ। ਇਹਦਾ ਮਤਲਬ ਇਹ ਆ ਕਿਉਂਕਿ ਸਾਨੂੰ ਆਂਡਿਆਂ ਦੇ ਵਿੱਚੋਂ ਵਿਊ ਲੱਭਦੇ ਆ, ਸਾਨੂੰ ਇਉਂ ਲੱਗਦਾ ਵੀ ਪੰਜਾਬ ਦਾ ਸਭ ਤੋਂ ਵੱਡਾ ਮੁੱਦਾ ਹੀ ਇਹ ਬਣ ਗਿਆ, ਇਹ ਪੰਜਾਬ ਦਾ ਇੰਨਾ ਵੱਡਾ ਮੁੱਦਾ ਵੀ ਇਸ ਤੋਂ ਅੱਗੇ ਗੱਲ ਖਤਮ ਹੋ ਜਾਂਦੀ ਆ। ਇਸ ਕਰਕੇ ਅਸੀਂ ਪੰਜਾਬੀ ਮੀਡੀਆ ਵਾਲੇ, ਇਸ ਕਰਕੇ ਅਸੀਂ ਵਲੋਗਰ, ਇਸ ਕਰਕੇ ਅਸੀਂ ਪੰਜਾਬੀ ਉਸ ਥਾਂ ਦੇ ਉੱਤੇ ਗਏ ਆ ਤੇ ਭਲਾਈਆਣਾ ਪਿੰਡ ਦੀ ਇਸ ਘਟਨਾ, ਇਸ ਕਾਂਡ ਦੇ ਵੱਲ ਅਸੀਂ ਵੱਧ ਰੁਚਿਤ ਹੋਏ ਆ। ਹੁਣ ਮੈਨੂੰ ਇਉਂ ਲੱਗਦਾ ਜੀ ਕਿ ਆਉਂਦੇ ਸਮੇਂ ਦੇ ਵਿੱਚ ਪੰਜਾਬੀ ਫਿਲਮਾਂ ਵਾਲੇ ਵੀ ਇਸ ਥਾਂ ਤੇ ਪਹੁੰਚ ਜਾਣਗੇ। ਪੰਜਾਬੀ ਫਿਲਮਾਂ ਵਾਲਿਆਂ ਨੂੰ ਬੇਨਤੀ ਆ ਵੀ ਤੁਸੀਂ ਵੀ ਪਹੁੰਚ ਲਓ। ਵੈਸੇ ਤੁਸੀਂ ਵੀ ਕੋਈ ਨਾ ਕੋਈ ਇਹੋ ਜਿਹੀ ਗੱਲ ਲੱਭਣੀ ਹੁੰਦੀ ਆ ਵੀ ਭਾਈ ਇਹਨੂੰ ਹੁਣ ਫਿਲਮਾਂ 'ਚ ਲੈ ਲਓ। ਆਂਡਾ ਕਿਵੇਂ ਹੋਇਆ ਚੋਰੀ, ਪੰਜਾਬ ਦੇ ਵਿੱਚ ਆਂਡਾ ਚੋਰੀ, ਕੁਛ ਇਹੋ ਜਿਹੀ ਕਹਾਣੀ ਹੁਣ ਤੁਸੀਂ ਬਣਾ ਲਓ। ਮੇਰੇ ਕਹਿਣ ਦਾ ਮਤਲਬ ਇਹ ਜੀ ਕਿ ਸਾਡੇ ਪੰਜਾਬੀਆਂ ਦੀ ਮੱਤ ਨੂੰ ਇਹੋ ਜਿਹਾ ਕੁਝ ਹੋ ਗਿਆ। ਕਦੇ ਅਸੀਂ ਸੋਨੂ ਸੀਤੋ ਵਾਲੇ ਦੇ ਪਿੱਛੇ ਪੈ ਜਾਂਦੇ ਆ ਵੀ ਆਹ ਦੇਖੋ ਜੀ ਇਹ ਗਵੱਈਆ ਹੈ, ਇਹ ਉਸਤਾਦ ਹੈ, ਇਹ ਫਲਾਣਾ ਹੈ, ਕਿਉਂਕਿ ਅਸੀਂ ਵਿਹਲੇ ਆ। ਕਦੇ ਅਸੀਂ ਨਛੱਤਰ ਮਿਸਤਰੀ ਦੀ ਚਰਚਾ ਕਰਨ ਲੱਗ ਪੈਂਦੇ ਆ। ਸਾਨੂੰ ਭਾਬੀ ਚੁੰਮਿਆਂ ਵਾਲੀ ਦਾ ਫਿਕਰ ਹੁੰਦਾ, ਸਾਨੂੰ ਇਸ ਗੱਲ ਦਾ ਫਿਕਰ ਥੋੜ੍ਹੀ ਹੈ ਕਿ ਸਾਡੇ ਲਈ ਕੋਈ ਬੰਦਾ ਭੁੱਖਣ ਭਾਣਾ ਬੈਠਾ। ਸਾਨੂੰ ਮੀਡੀਆ ਨੂੰ ਵੀ ਇਸ ਗੱਲ ਦਾ ਫਿਕਰ ਥੋੜ੍ਹੀ ਕਿ ਭਾਈ ਅਸੀਂ ਉਸ ਥਾਂ ਤੇ ਵੀ ਜਾਈਏ। ਇੱਕ ਦੂਜੇ ਨੂੰ ਰਾਇਆਂ ਦੇਈ ਜਾਣੀਆਂ ਵੀ ਤੇਰੇ ਫਰਜ਼ ਆਹ ਬਣਦੇ ਹਨ, ਹੁਣ ਤੇਰੇ ਫਰਜ਼ ਆਹ ਬਣਦੇ ਹਨ। ਸੋ ਮੇਰੀ ਸਾਰੇ ਹੀ ਪੰਜਾਬੀ ਭੈਣਾਂ ਵੀਰਾਂ ਨੂੰ ਬੇਨਤੀ ਆ, ਜਿੰਨਾ ਫਿਕਰ ਤੁਸੀਂ ਆਂਡਿਆਂ ਦੀਆਂ ਟਰੇਆਂ ਦਾ ਕੀਤਾ, ਜਿੰਨਾ ਫਿਕਰ ਤੁਸੀਂ ਇੱਕੀ ਸੌ ਰੁਪਈਏ ਦੀ ਇਸ ਘਟਨਾ ਦਾ ਕੀਤਾ, ਜਿੰਨਾ ਫਿਕਰ ਤੁਸੀਂ ਇਸ ਗੱਲ ਦਾ ਕੀਤਾ ਵੀ ਭਾਈ ਪੰਜਾਬ ਦੇ ਵਿੱਚੋਂ ਇਨਸਾਨੀਅਤ ਮੁੱਕ ਰਹੀ ਆ, ਆਹ ਦੇਖੋ ਚੰਗੀ ਭਲੀ ਕਾਰ ਦੇ ਉੱਤੇ ਆਏ ਟਰੇਆਂ ਚੱਕ ਕੇ ਭੱਜ ਗਏ, ਇੰਨਾ ਫਿਕਰ ਤੁਸੀਂ ਸੰਘਰਸ਼ਸ਼ੀਲ ਯੋਧਿਆਂ ਦਾ ਵੀ ਕਰਿਆ ਕਰੋ। ਮੈਂ ਅੱਗੇ ਵੀ ਬੇਨਤੀ ਕਰਦਾ ਹੁੰਨਾ, ਸਾਡੇ ਕੋਲੇ ਜ਼ਮੀਨ ਦੇ ਉੱਤੇ ਸੰਘਰਸ਼ ਕਰਨ ਵਾਲੇ ਲੋਕ ਮੁੱਕ ਰਹੇ ਹਨ। ਆਉਂਦੇ ਸਮੇਂ ਦੇ ਵਿੱਚ ਇੰਸਟਾਗ੍ਰਾਮ ਦੇ ਉੱਤੇ ਅੰਦੋਲਨ ਹੋਇਆ ਕਰਨੇ ਆ, ਕੱਲੀ ਫੇਸਬੁੱਕ ਦੇ ਉੱਤੇ ਅੰਦੋਲਨ ਹੋਇਆ ਕਰਨੇ ਆ, ਤੇ ਉਹ ਅੰਦੋਲਨ ਬੂਸਟ ਲਾ ਕੇ ਵੱਡੇ ਕਰਨੇ ਪਿਆ ਕਰਨੇ, ਉਦਾਂ ਉਹ ਵੀ ਨਹੀਂ ਚੱਲਣਗੇ। ਇਸ ਕਰਕੇ ਬੇਨਤੀ ਹੈ ਜੀ ਕਿ ਜਿੰਨਾ ਤੁਸੀਂ ਫਿਕਰ ਕੀਤਾ ਭਲਾਈ ਆਣੇ ਵਾਲੀ ਇਸ ਘਟਨਾ ਦਾ, ਜਾਂ ਤਾਂ ਭਾਈ ਇਹ ਕਹੋ ਵੀ ਭਾਈ ਇਸ ਤੋਂ ਪਹਿਲਾਂ ਅਸੀਂ ਘਟਨਾ ਇਹੋ ਜਿਹੀ ਕੋਈ ਵੇਖੀ ਨਹੀਂ ਸੀ, ਜਾਂ ਇਹ ਗੱਲ ਕਹੋ ਵੀ ਯਾਰ ਪਿਛਲੇ ਕਾਫੀ ਲੰਮੇ ਸਮੇਂ ਤੋਂ ਸੋਕਾ ਜਿਹਾ ਪਿਆ ਸੀ ਚਟਕਾਰੇ ਲੈਣ ਦਾ ਤੇ ਗਾਲਾਂ ਗੂਲਾਂ ਕੱਢਣ ਨੂੰ ਚਿੱਤ ਕਰਦਾ ਸੀ, ਇਸ ਕਰਕੇ ਭਾਈ ਅਸੀਂ ਇਹਦੇ ਪਿੱਛੇ ਨਹਾ ਧੋ ਕੇ ਪੈ ਗਏ ਆ। ਮੈਂ ਨਹੀਂ ਗੱਲ ਕਹਿੰਦਾ ਵੀ ਭਾਈ ਉਹਨੇ ਕੋਈ ਚੰਗੀ ਗੱਲ ਕੀਤੀ ਆ, ਉਹਨੂੰ ਜੋ ਉਹਨੇ ਕੀਤਾ ਉਹਨੂੰ ਮਿਲ ਗਿਆ। ਉਹਨੇ ਇਹ ਗੱਲ ਕਹੀ ਆ ਕਿ ਭਾਈ ਭੁਲੇਖਾ ਪੈ ਗਿਆ। ਜਿਹੜਾ ਦੁਕਾਨਦਾਰ ਸੀਗਾ ਉਹਨੇ ਕਿਹਾ ਜੀ ਕਿ ਮੇਰੇ ਨਾਲ ਪਹਿਲਾਂ ਵੀ ਇਹੋ ਜਿਹੀਆਂ ਘਟਨਾਵਾਂ ਵਾਪਰੀਆਂ। ਪੰਜਾਬ ਦੇ ਵਿੱਚ ਕਿਸੇ ਦਾ ਬਟੂਆ ਕੱਢ ਲੈਣਾ, ਕਿਸੇ ਦਾ ਇੱਕੀ ਸੌ ਰੁਪਈਆ ਚੋਰੀ ਕਰ ਲੈਣਾ, ਕਿਸੇ ਦੀ ਚੇਨ ਨੂੰ ਝਪਟ ਲੈਣਾ, ਪੰਜਾਬ ਦੇ ਵਿੱਚ ਕਿਸੇ ਦੇ ਘਰ ਦੇ ਵਿੱਚ ਚੋਰੀ ਕਰ ਲੈਣਾ, ਕਿਸੇ ਦੇ ਰੁਪਈਏ ਚੱਕ ਲੈਣੇ, ਕਿਸੇ ਦੇ ਗਹਿਣੇ ਚੋਰੀ ਕਰ ਲੈਣੇ, ਇਹ ਕੋਈ ਨਵੀਂ ਗੱਲ ਨਹੀਂ ਹੈਗੀ, ਹੈਗੀ ਦੁੱਖ ਦੀ ਗੱਲ ਆ। ਪਰ ਅਸੀਂ ਫਿਰ ਜਿਹੜੀ ਗੱਲ ਦੇ ਪਿੱਛੇ ਪੈ ਗਏ ਪੈ ਗਏ ਕਿਉਂਕਿ ਅਸੀਂ ਪੰਜਾਬੀ ਹੁੰਨੇ ਆ। ਪਰ ਤੁਹਾਨੂੰ ਚੇਤੇ ਆ ਕਿ ਸਾਡੇ ਇਖਲਾਕ ਕਿੰਨੇ ਮਾੜੇ ਹੋ ਗਏ ਆ। ਅਸੀਂ ਇਖਲਾਕੀ ਤੌਰ ਦੇ ਉੱਤੇ ਪੰਜਾਬੀ ਕਿੱਥੇ ਜੇ ਖੜੇ ਆ, ਆਪਣੇ ਆਪ ਨੂੰ ਸਵਾਲ ਕਰਨ ਦੀ ਲੋੜ ਆ। ਮੈਂ ਤੁਹਾਨੂੰ ਇੱਕ ਨਿੱਕੀ ਜਿਹੀ ਉਦਾਹਰਨ ਦਿੰਦਾ ਵੀ ਅਸੀਂ ਨਿਊਜ਼ੀਲੈਂਡ ਦੇ ਵਿੱਚ ਗਏ ਸੀ ਤੇ ਸਾਨੂੰ ਜਿਹੜੇ ਪਰਿਵਾਰ ਲੈ ਕੇ ਗਏ ਸੀ ਉਹਨਾਂ ਨੇ ਕਿਹਾ ਜੀ ਕਿ ਜਿਹੜਾ ਉਹ ਫਲਾਣੀ ਥਾਂ ਦੇ ਉੱਤੇ ਖੇਤ ਦੇ ਸਾਹਮਣੇ ਪਿਆ ਹੈਗਾ ਜੀ ਇੱਕ ਮੰਜਾ, ਮੰਜੇ ਦੇ ਉੱਤੇ ਪਈਆਂ ਹੈਗੀਆਂ ਜੀ ਸਟ੍ਰਾਬੇਰੀ ਦੀਆਂ ਡੱਬੀਆਂ, ਸਟ੍ਰਾਬੇਰੀ ਦੇ ਬਕਸੇ ਪਏ ਆ। ਉਹ ਬਾਕਸ ਦੇ ਉੱਤੇ ਲਿਖਿਆ ਹੋਇਆ ਸੀ ਰੇਟ ਜਿਵੇਂ ਦੋ ਡਾਲਰ, ਤਿੰਨ ਡਾਲਰ, ਪੰਜ ਡਾਲਰ। ਉੱਥੇ ਬੰਦਾ ਕੋਈ ਨਹੀਂ ਸੀ, ਕੋਲੇ ਉਹਦੇ ਇੱਕ ਗੋਲਕ ਵੀ ਪਈ ਸੀ, ਜਾਂ ਕਹਿ ਦਈਏ ਵੀ ਭਾਈ ਉਹਨਾਂ ਨੇ ਆਪਦਾ ਉੱਥੇ ਰੱਖਿਆ ਹੋਇਆ ਸੀਗਾ ਜਿਹੜਾ ਗੱਲਾ ਹੁੰਦਾ, ਤੇ ਉਹਦੇ ਵਿੱਚ ਲੋਕ ਪੈਸੇ ਪਾ ਦਿੰਦੇ ਸੀ, ਡਾਲਰ ਉਹਦੇ ਚ ਪਾਉਂਦੇ। ਮੰਨ ਲਓ ਮੈਂ ਪੈਕਟ ਲੈ ਕੇ ਗਿਆ ਇੱਕ ਸਟ੍ਰਾਬੇਰੀ ਦਾ, ਜਿੰਨਾ ਉਹਦੇ ਤੇ ਮੁੱਲ ਲਿਖਿਆ ਮੈਂ ਉਹਦੇ ਵਿੱਚ ਪਾਤਾ, ਤੇ ਆਥਣ ਤੱਕ ਇੱਕ ਰੁਪਈਏ ਦੀ ਇੱਕ ਡਾਲਰ ਦੀ ਹੇਰਾਫੇਰੀ ਨਹੀਂ ਹੁੰਦੀ। ਜੇ ਕਦੇ ਹੁੰਦੀ ਵੀ ਹੋਊਗੀ ਤਾਂ ਵਿਰਲੀ ਟਾਵੀਂ ਹੁੰਦੀ ਹੋਊਗੀ, ਆਪਾਂ ਉਹਨੂੰ ਕਿਉਂ ਵਧਾ ਚੜਾ ਕੇ ਗੱਲ ਕਰਨੀ ਆ। ਪਰ ਕੀ ਇਹ ਪੰਜਾਬ ਦੇ ਵਿੱਚ ਜਿਹੜੀ ਥਾਂ ਦੇ ਉੱਤੇ ਅਸੀਂ ਇਖਲਾਕ ਦਾ ਪਾਠ ਪੜ੍ਹਨ ਦੀ ਗੱਲ ਕਰਦੇ ਹਾਂ, ਜਿਹੜੀ ਥਾਂ ਦੇ ਉੱਤੇ ਅਸੀਂ ਇਹ ਗੱਲ ਕਹਿੰਦੇ ਵੀ ਨਹੀਂ ਨਹੀਂ ਸਾਰਾ ਕੁਝ ਠੀਕ ਆ, ਅਸੀਂ ਤਾਂ ਜੀ ਭਾਈ ਗੁਰੂ ਸਾਹਿਬਾਨ ਦੇ ਫਲਸਫੇ ਦੇ ਮੁਤਾਬਕ ਚੱਲਣ ਵਾਲੇ ਲੋਕ ਆ, ਕੀ ਅਸੀਂ ਉਸ ਪੰਜਾਬ ਦੇ ਵਿੱਚ ਇਦਾਂ ਦੀ ਗੱਲ ਦਾ ਕਿਆਸ ਕਰ ਸਕਦੇ ਹਾਂ? ਜੇ ਕਿਤੇ ਉਹੀ ਸਟ੍ਰਾਬੇਰੀ ਸਮੇਤ ਮੰਜਾ ਤੇ ਗੋਲਕ ਪਈ ਹੋਵੇ, ਅਸੀਂ ਮੰਜਾ ਵੀ ਨਹੀਂ ਛੱਡਣਾ, ਸਟ੍ਰਾਬੇਰੀਆਂ ਵੀ ਲੈ ਜਾਂਗੇ, ਜਿਹੜੀ ਗੋਲਕ ਦੇ ਵਿੱਚ ਚਾਰ ਰੁਪਈਏ ਪਏ ਉਹ ਵੀ ਚੱਕ ਕੇ ਲੈ ਜਾਂਗੇ, ਤੇ ਫਿਰ ਇਹ ਗੱਲ ਕਵਾਂਗੇ ਇਹਦਾ ਫਰਜ਼ ਬਣਦਾ ਸੀ, ਰਾਖੀ ਨਹੀਂ ਰੱਖੀ ਇਹਨੇ, ਕਿਉਂਕਿ ਅਸੀਂ ਪਖੰਡੀ ਬੰਦੇ ਹਾਂ।
ਅਸੀਂ ਪਖੰਡਬਾਜ਼ੀ ਦੇ ਵਿੱਚ ਯਕੀਨ ਰੱਖਣ ਵਾਲੇ ਲੋਕ ਆ, ਕਿਉਂਕਿ ਸਾਡੇ ਕਿਰਦਾਰ ਮਰ ਗਏ ਆ। ਅੱਜ ਅਖਬਾਰਾਂ ਦੇ ਵਿੱਚ ਖਬਰਾਂ ਕੀ ਛਪਦੀਆਂ ਕਿ ਫਲਾਣੀ ਥਾਂ ਦੇ ਉੱਤੇ ਗੁਆਚਿਆ ਹੋਇਆ ਪਰਸ ਵਾਪਸ ਮੋੜਿਆ। ਖਬਰ ਉਦੋਂ ਬਣਦੀ ਆ ਜਦੋਂ ਉਹ ਚੀਜ਼ ਆਮ ਨਾ ਰਵੇ, ਕਿਉਂਕਿ ਹੁਣ ਪਰਸ ਵਾਪਸ ਨਹੀਂ ਕੀਤਾ ਜਾਂਦਾ, ਇਸ ਕਰਕੇ ਖਬਰ ਬਣ ਗਈ ਆ। ਜੇ ਪਰਸ ਆਮ ਹੀ ਵਾਪਸ ਕੀਤਾ ਜਾਂਦਾ ਹੋਵੇ, ਪਰ ਜਿਹੜੀ ਚੀਜ਼ ਚੋਰੀ ਹੀ ਨਾ ਹੁੰਦੀ ਹੋਵੇ, ਜਿੱਥੇ ਤੁਹਾਡੇ ਇਖਲਾਕ ਦੀ ਪਛਾਣ ਹੁੰਦੀ ਹੋਵੇ, ਤੁਸੀਂ ਕਦਰਾਂ ਕੀਮਤਾਂ ਵਾਲੇ ਹੋਵੋ, ਉੱਥੇ ਖਬਰ ਨਹੀਂ ਬਣਦੀ। ਪਰ ਕਿਉਂਕਿ ਹੁਣ ਇਹੋ ਜਿਹੀਆਂ ਉਦਾਹਰਨਾਂ ਮਿਲਦੀਆਂ ਨਹੀਂ, ਇਸ ਕਰਕੇ ਇਹ ਖਬਰ ਬਣਦੀ ਆ ਕਿ ਫਲਾਣੀ ਥਾਂ ਦੇ ਉੱਤੇ ਡਿੱਗਿਆ ਹੋਇਆ ਪਰਸ ਮਿਲਿਆ, ਜਿਹੜਾ ਉਹ ਬੰਦੇ ਦਾ ਡਿੱਗਿਆ ਸੀ ਉਹਨੂੰ ਵਾਪਸ ਕੀਤਾ ਸਾਰਾ ਸਮਾਨ, ਉਹਦੇ ਕੋਲੋਂ ਨਿਸ਼ਾਨੀ ਪੁੱਛ ਕੇ ਵਾਪਸ ਕਰ ਦਿੱਤਾ ਗਿਆ, ਤੇ ਫਿਰ ਜਿਹਦਾ ਪਰਸ ਡਿੱਗਿਆ ਸੀਗਾ ਜਾਂ ਜਿਹਦਾ ਚੋਰੀ ਹੋਇਆ ਸੀ ਉਹਨੇ ਧੰਨਵਾਦ ਕੀਤਾ। ਇੱਦਾਂ ਦੀਆਂ ਖਬਰਾਂ ਬਹੁਤ ਘੱਟ ਗਈਆਂ। ਮਤਲਬ ਇਹ ਹੈ ਕਿ ਸਾਡੇ ਪੰਜਾਬੀਆਂ ਦੇ ਇਖਲਾਕ ਮਰ ਗਏ। ਤੇ ਵੈਸੇ ਹੁਣ ਪੰਜਾਬੀ ਜਿੰਨੇ ਜ਼ੋਰ ਸ਼ੋਰ ਦੇ ਨਾਲ ਸੋਸ਼ਲ ਮੀਡੀਆ ਦੇ ਉੱਤੇ ਆ, ਮੈਂ ਤਾਂ ਕਦੇ ਕਦੇ ਸੋਚਦਾ ਹੁੰਦਾ ਵੀ ਜ਼ੁਕਰਬਰਗ ਦੀ ਕਮਾਈ ਦਾ ਸਾਧਨ ਹੀ ਸਭ ਤੋਂ ਵੱਡਾ ਪੰਜਾਬੀ ਆ। ਜੇ ਕਿਤੇ ਜ਼ੁਕਰਬਰਗ ਨੂੰ ਘਾਟਾ ਪਾਉਣਾ ਹੋਵੇ ਤਾਂ ਪੰਜਾਬੀ ਫੇਸਬੁੱਕ ਬੰਦ ਕਰ ਦੇਣ, ਉਹਦਾ ਲੱਕ ਟੁੱਟ ਜੂਗਾ ਆਰਥਿਕ ਤੌਰ ਦੇ ਉੱਤੇ। ਪਰ ਇਹਦੀ ਸਹੀ ਵਰਤੋਂ ਅਸੀਂ ਕਿੰਨੀ ਕੁ ਕਰਦੇ ਹਾਂ, ਇਹਦੀ ਅਸੀਂ ਜਾਣਕਾਰੀ ਦੇ ਵਿੱਚ ਵਾਧਾ ਕਰਕੇ ਵਿਅਕਤੀਤਵ ਦੇ ਤੌਰ ਦੇ ਉੱਤੇ ਚੰਗੀ ਪਛਾਣ ਛੱਡਣ ਵਾਲੀ ਕਿੰਨੀ ਕੁ ਵਰਤੋਂ ਕਰਦੇ ਹਾਂ। ਆਂਡਾ ਚੋਰ ਆਂਡਾ ਚੋਰ ਆਂਡਾ ਚੋਰ, ਮੈਨੂੰ ਘੱਟੋ ਘੱਟ ਚਾਰ ਪੰਜ ਬੰਦਿਆਂ ਦੇ ਸੁਨੇਹੇ ਆਏ ਆ, ਕਹਿੰਦੇ ਬਾਈ ਤੁਸੀਂ ਆਂਡਿਆਂ ਵਾਲੀ ਵੀਡੀਓ ਨਹੀਂ ਬਣਾਈ। ਤੇ ਮੈਂ ਕਿਹਾ ਜੀ ਜੇ ਮੈਂ ਨਹੀਂ ਬਣਾਈ ਤਾਂ ਕਿਹੜੀ ਪਰਲੋਂ ਆ ਗਈ, ਤੁਸੀਂ ਹੋਰ ਕਿਸੇ ਦੀ ਵੇਖ ਲਓ। ਕਿਉਂਕਿ ਅਸੀਂ ਕੰਮ ਦੀ ਗੱਲ, ਮੈਨੂੰ ਇਹ ਨਹੀਂ ਗੱਲ ਕਹੀ ਬਾਈ ਜੀ ਅਸੀਂ ਚੱਲੇ ਜੀ ਫਲਾਣੀ ਥਾਂ ਦੇ ਉੱਤੇ ਸੰਘਰਸ਼ ਦੇ ਵਿੱਚ ਹਿੱਸਾ ਲੈਣ ਦੇ ਲਈ, ਬਾਈ ਜੀ ਅਸੀਂ ਇੰਨੀਆਂ ਟਰਾਲੀਆਂ ਲੈ ਕੇ ਚੱਲੇ ਆ, ਬਾਈ ਜੀ ਅਸੀਂ ਸਮਾਣੇ ਦੇ ਵਿੱਚ ਟਾਵਰ ਜਿੱਥੇ ਉੱਥੇ ਬੰਦਾ ਬੈਠਾ, ਉਹ ਕਿਉਂ ਬੈਠਾ? ਉਹ ਬੇਅਦਬੀ ਦੇ ਮਾਮਲਿਆਂ ਦੇ ਖਿਲਾਫ ਬੈਠਾ। ਬੇਅਦਬੀ ਕਿਉਂ ਹੁੰਦੀ ਆ? ਬੇਅਦਬੀ ਦੇ ਮਾਮਲੇ ਦੇ ਉੱਤੇ ਸਖਤ ਕਾਨੂੰਨ ਬਣੇ। ਤੁਹਾਨੂੰ ਗਿਆਰਾਂ ਅਕਤੂਬਰ ਤੋਂ ਟਾਵਰ ਦੇ ਉੱਤੇ ਚੜਿਆ ਹੋਇਆ ਗੁਰਜੀਤ ਸਿੰਘ ਖਾਲਸਾ ਨਹੀਂ ਦੱਸਿਆ ਸਮਾਣੇ ਦੇ ਵਿੱਚ, ਤੁਹਾਨੂੰ ਇਹ ਦੱਸਦਾ ਜੀ ਭਲਾਈ ਆਣੇ ਦੇ ਵਿੱਚ ਆਂਡਿਆਂ ਦੀਆਂ ਛੇ ਟਰੇਆਂ ਚੱਕ ਕੇ ਭੱਜ ਗਏ। ਆਪਾਂ ਨੂੰ ਇਹ ਦੱਸਦਾ, ਕਿਉਂਕਿ ਇਸ ਗੱਲ ਦੇ ਉੱਤੇ ਸਾਨੂੰ ਮਿਹਨਤ ਨਹੀਂ ਕਰਨੀ ਪੈਂਦੀ, ਇਧਰੋਂ ਚੀਜ਼ ਚੱਕੀ ਇਧਰੋਂ ਚੀਜ਼ ਚੱਕੀ। ਮੇਰੀ ਆਪਣੇ ਮੀਡੀਏ ਵਾਲੇ ਵੀਰਾਂ ਨੂੰ ਬੇਨਤੀ ਆ, ਭੈਣਾਂ ਨੂੰ ਬੇਨਤੀ ਆ ਵੀ ਲੋਕ ਤਾਂ ਚਲੋ ਜੋ ਹੁੰਦੇ ਜੋ ਕੂੜ ਪਤਾਣ ਪੇਸ਼ ਕਰਾਂਗੇ ਉਹਨਾਂ ਨੇ ਵੇਖੀ ਜਾਣਾ ਵੇਖੀ ਜਾਣਾ, ਉਹ ਤਾਂ ਵਿਹਲੇ ਆ ਚਲੋ, ਪਰ ਆਪਾਂ ਕੰਮ ਦੀ ਗੱਲ ਵੀ ਉਹਨਾਂ ਦੇ ਮੂਹਰੇ ਪੇਸ਼ ਕਰਿਆ ਕਰੀਏ। ਉਹਨਾਂ ਨੇ ਤਾਂ ਜੋ ਆਪਾਂ ਪਰੋਸਤਾ ਉਹ ਵੇਖੀ ਜਾਣਾ, ਕਿਉਂਕਿ ਅੱਜ ਕੱਲ੍ਹ ਹਰ ਬੰਦਾ ਪੱਤਰਕਾਰ ਆ। ਪਰ ਮੇਰੀ ਹਰ ਬੰਦੇ ਨੂੰ ਬੇਨਤੀ ਵੀ ਤੁਹਾਡੇ ਚੌਵੀ ਘੰਟੇ ਬਹੁਤ ਕੀਮਤੀ ਆ, ਤੁਸੀਂ ਮਨੋਰੰਜਨ ਵੀ ਕਰੋ, ਮੈਂ ਨਹੀਂ ਕਹਿੰਦਾ, ਪਰ ਇੱਕ ਗੱਲ ਦੇ ਪਿੱਛੇ ਐਦਾਂ ਨਹਾ ਧੋ ਕੇ ਨਾ ਪਿਆ ਕਰੋ ਵੀ ਭਾਈ ਜਿਵੇਂ ਆਂਡੇ ਵਾਲਾ ਮਸਲਾ ਹੱਲ ਹੋ ਗਿਆ, ਹੁਣ ਪੰਜਾਬ ਦੇ ਸਾਰੇ ਮਸਲੇ ਹੱਲ ਹੋ ਗਏ। ਇੱਥੋਂ ਕਿਰਦਾਰ ਦਾ ਪਤਾ ਲੱਗ ਗਿਆ ਵੀ ਭਾਈ ਪੰਜਾਬ ਦੇ ਵਿੱਚ ਇਮਾਨਦਾਰੀ ਕਿੰਨੀ ਕੁ ਆ। ਪਰ ਇਸ ਤੋਂ ਬਾਅਦ ਗੱਲਾਂ ਖਤਮ ਹੋ ਗਈਆਂ। ਗੱਲ ਸਿਰਫ ਇੱਕੀ ਸੌ ਰੁਪਈਏ ਦੇ ਆਂਡਿਆਂ ਦੀ ਨਹੀਂ ਸੀ, ਗੱਲ ਇਖਲਾਕ ਦੀ ਸੀ। ਗੱਲ ਕਹਿ ਦਈਏ ਵੀ ਭਾਈ ਇੱਧਰਲੀ ਧਿਰ ਸਹੀ ਆ ਜਾਂ ਇੱਧਰਲੀ ਧਿਰ ਸਹੀ ਆ, ਇਹਦੇ ਨਿਚੋੜ ਕੱਢਣ ਦੀ ਸੀ। ਕਈ ਬੰਦਿਆਂ ਨੇ ਉਹਨੂੰ ਗਾਲਾਂ ਕੱਢਤੀਆਂ, ਕਿਸੇ ਨੇ ਇਹਨੂੰ ਗਾਲਾਂ ਕੱਢਤੀਆਂ ਤੇ ਮਸਲਾ ਉੱਥੇ ਦਾ ਉੱਥੇ। ਆਜੋ ਆਪਾਂ ਸੋਸ਼ਲ ਮੀਡੀਆ ਦੀ ਸਹੀ ਵਰਤੋਂ ਕਰਨੀ ਸਿੱਖੀਏ।
ਜਾਂ ਫਿਰ ਇਹ ਗੱਲ ਕਹੀਏ ਵੀ ਭਾਈ ਸਾਡੇ ਲਈ ਤਾਂ ਗਿੱਪੀ ਗਰੇਵਾਲ ਵੀ ਹੁਣ ਇਹੀ ਆ, ਸਾਡੇ ਲਈ ਅਮਰਿੰਦਰ ਗਿੱਲ ਵੀ ਇਹੀ ਆ, ਆਂਡਿਆਂ ਵਾਲਾ ਮਸਲਾ ਹੀ ਆ, ਸਾਡੇ ਲਈ ਦਿਲਜੀਤ ਦੋਸਾਂਝ ਵੀ ਇਹੀ ਆ, ਸਾਡੇ ਲਈ ਜਿੰਮੀ ਸ਼ੇਰਗਿੱਲ ਵੀ ਇਹੀ ਆ, ਸਾਡੇ ਲਈ ਤਾਂ ਸ਼ਾਹਰੁਖ ਖਾਨ ਆ ਭਾਈ ਜਿਹਨੇ ਆਂਡੇ ਚੋਰੀ ਕੀਤੇ, ਜਾਂ ਕਹਿ ਲਈਏ ਸਾਡੇ ਲਈ ਤਾਂ ਇਹ ਬੰਦਾ ਸਲਮਾਨ ਖਾਨ ਆ ਜਿਹਦੇ ਆਂਡੇ ਚੋਰੀ ਹੋਏ, ਸਾਡੇ ਲਈ ਇਸ ਤੋਂ ਵੱਧ ਕੁਝ ਹੈ ਹੀ ਨਹੀਂ, ਸਾਡੀਆਂ ਫਿਲਮਾਂ ਦੇ ਹੀਰੋ ਬਣਾ ਦਿਓ ਇਹਨਾਂ ਨੂੰ। ਹੁਣ ਤੁਸੀਂ ਇਹ ਗੱਲ ਕਹਿ ਦਿਓ, ਆਪਾਂ ਪੇਤਲੀਆਂ ਗੱਲਾਂ ਕਰਨ ਵਾਲੇ ਪੰਜਾਬੀ ਬਣ ਗਏ, ਆਪਾਂ ਮਸਖਰੇ ਪੰਜਾਬੀ ਬਣ ਗਏ, ਆਪਾਂ ਸਵਾਦਾਂ ਪੱਟੇ ਪੰਜਾਬੀ ਬਣ ਗਏ, ਅਸੀਂ ਆਰ ਲਾਉਣ ਵਾਲੇ ਪੰਜਾਬੀ ਬਣ ਗਏ, ਅਸੀਂ ਉਂਗਲ ਲਾਵੇ ਪੰਜਾਬੀ ਵੀ ਬਣ ਗਏ। ਜਿਹੜੇ ਲੋਕ ਇਦਾਂ ਦਾ ਕੁਝ ਨਹੀਂ ਕਰਦੇ ਉਹ ਸੱਚੀ ਮੁੱਚੀ ਸਲਾਮ ਦੇ ਹੱਕਦਾਰ ਆ, ਪਰ ਵੱਡੀ ਗਿਣਤੀ ਦੇ ਵਿੱਚ ਪੰਜਾਬੀ ਆ ਜਿਹੜੇ ਉਹ ਜਾਂ ਤਾਂ ਕਹਿ ਲਈਏ ਵੀ ਭਾਈ ਸਮਾਂ ਬਹੁਤ ਆ ਤੇ ਜਾਂ ਕਹਿ ਲਈਏ ਫਰਸਟ੍ਰੇਸ਼ਨ ਬਹੁਤ ਆ ਵੀ ਭਾਈ ਅਸੀਂ ਉਹਦੇ ਤੇ ਟਿੱਪਣੀ ਕਰਕੇ, ਉਹਦਾ ਵਿਸ਼ਾ ਖਿੱਚ ਕੇ, ਉਹਦਾ ਵਿਸ਼ਾ ਖਿੱਚ ਕੇ ਅਸੀਂ ਹਰ ਗੱਲ ਨੂੰ ਬਬਲ ਗਮ ਵਾਂਗੂ ਖਿੱਚਦੇ ਆ ਤੇ ਫਿਰ ਕਹਿੰਦੇ ਨੇ ਲੈ ਯਾਰ ਹੁਣ ਨਵਾਂ ਵਿਸ਼ਾ ਆ ਗਿਆ, ਉਹਦੇ ਮਗਰ ਪੈ ਜਾਂਦੇ ਆ। ਕੀ ਤੁਹਾਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਪਾਣੀ ਦੇ ਮੁੱਦੇ ਦੇ ਉੱਤੇ ਤੁਸੀਂ ਕਦੇ ਨਹੀਂ ਬੋਲੇ? ਪੰਜਾਬ ਦੇ ਵਿੱਚ ਇਸ ਵੇਲੇ ਜੋ ਕੁਝ ਸੜਕਾਂ ਦੇ ਉੱਤੇ ਚੱਲ ਰਿਹਾ ਕਦੇ ਨਹੀਂ ਬੋਲੇ। ਤੁਹਾਡੇ ਗੁਆਂਢ ਦੇ ਵਿੱਚ ਹੋ ਸਕਦਾ ਬਹੁਤ ਵੱਡਾ ਲੋੜਵੰਦ ਬੰਦਾ ਹੋਵੇ ਅਸਲ ਅਰਥਾਂ ਦੇ ਵਿੱਚ, ਉਹਦੀ ਕੋਈ ਹੋਰ ਆ ਕੇ ਮਦਦ ਕਰਦਾ ਹੋਵੇ, ਤੁਸੀਂ ਨਹੀਂ ਮਦਦ ਕੀਤੀ ਕਦੇ, ਇਸ ਗੱਲ ਵੱਲ ਗੌਰ ਨਹੀਂ ਕੀਤੀ ਹੋਣੀ। ਪਰ ਜਿਹੜੇ ਲੋਕ ਗੌਰ ਕਰਦੇ ਆ, ਬਹੁਤ ਬਹੁਤ ਧੰਨਵਾਦ। ਇਹ ਆਂਡਾ ਚੋਰੀ ਇੰਨਾ ਵੱਡਾ ਮਸਲਾ ਨਹੀਂ ਸੀ, ਇਹ ਕੋਈ ਕੋਹੇ ਨੂਰ ਨਹੀਂ ਚੱਕ ਕੇ ਲੈ ਗਏ ਸੀ, ਪਰ ਹਾਂ ਕਿਰਦਾਰ ਦਾ ਪਤਾ ਲੱਗ ਗਿਆ ਤੇ ਉਸ ਤੋਂ ਬਾਅਦ ਕਿਰਦਾਰ ਮੀਡੀਆ ਦਾ ਵੀ ਪਤਾ ਲੱਗ ਗਿਆ ਤੇ ਵਲੋਗਰਾਂ ਦੇ ਵਿੱਚੋਂ ਕਈਆਂ ਦਾ ਪਤਾ ਵੀ ਲੱਗ ਗਿਆ। ਜਿਵੇਂ ਤੁਸੀਂ ਭਲਾਈਆਣੇ ਪਿੰਡ ਦੇ ਵੱਲ ਹਨੇਰੀ ਉਠਾਉਂਦੇ ਗਏ ਆ, ਹੁਣ ਤੁਸੀਂ ਸਮਾਣੇ ਦੇ ਵੱਲ ਵੀ ਜਾਓ, ਕਿਸਾਨਾਂ ਦੇ ਵੱਲ ਵੀ ਜਾਓ, ਜਿੱਥੇ ਜਿੱਥੇ ਹੋਰ ਪ੍ਰਦਰਸ਼ਨਕਾਰੀ ਬੈਠੇ ਹੱਕੀ ਮੰਗਾਂ ਦੇ ਲਈ ਉੱਥੇ ਵੀ ਜਾਓ, ਮਸਲਾ ਤਾਂ ਹੱਲ ਹੁੰਦਾ, ਨਹੀਂ ਤਾਂ ਆਪਾਂ ਮਸਖਰਿਆਂ ਦੀ ਕਤਾਰ ਦੇ ਵਿੱਚ ਸ਼ਾਮਲ ਹੋ ਜਾਵਾਂਗੇ।